ਵਿਆਹ ਤੋਂ ਬਾਅਦ ਗੋਪੀ ਸ਼ੌਕਰ ਆਪਣੀ ਵਾਈਫ ਨਾਲ ਘੁੰਮਣ ਲਈ ਨਿਕਲਿਆ। ਗੋਪੀ ਅਤੇ ਉਸ ਦੀ ਵਾਈਫ ਨੇ ਵਿਆਹ ਮਗਰੋਂ ਆਪਣੇ ਲਈ ਕੁਝ ਖਾਸ ਸਮਾਂ ਕੱਢਿਆ ਅਤੇ ਨੇੜਲੇ ਇਲਾਕੇ ਵਿੱਚ ਛੋਟੀ ਜਿਹੀ ਆਊਟਿੰਗ ਕੀਤੀ। ਆਓ ਅੱਗੇ ਤੁਹਾਡੇ ਨਾਲ ਵੀਡੀਓ ਸਾਂਝਾ ਕਰਦੇ ਹਾਂ।
ਆ ਗਿਆ, ਆ ਗਿਆ, ਤੂੰ ਵੀ ਲੱਛਣਾਂ ਤੇ ਆ ਗਿਆ। ਬਸ ਇਹ ਸਹੀ ਆ।
ਮੇਰੀ ਗੱਲ ਸੁਣ ਲਾ, ਮੈਂ ਚਪੇੜਾਂ ਮਾਰਨੀਆਂ ਜੇ ਕਿਤੇ ਪਾਈ, ਸੱਚੀ ਕਹਿਣਾ।
ਹਾਂ। ਨਹੀਂ।
ਓਏ ਹਾਏ ਓਏ
ਓਏ ਓਹੋ, ਮਾੜਾ ਹੀ ਹਾਲ ਆ। ਹੁਣ ਤੱਕ ਲੋਕਾਂ ਨੂੰ ਦੇਖਦੇ ਹੀ ਆਹ ਕੰਮ 'ਚ। ਓਏ, ਇੱਥੇ ਰੱਖ ਦਾ ਸਾਹਮਣੇ ਸਾਰਿਆਂ ਨੂੰ ਪਤਾ ਵੀ ਲੱਗੇ।
ਓ ਮੈਂ ਚਪੇੜਾਂ ਮਾਰਨੀਆਂ।
ਓਹੋ।
ਨਹਾਉਣਾ ਨਹੀਂ ਹੁਣ ਤੂੰ, ਭਾਬੀ ਨੇ ਕਹਿ ਦੇਣ ਨਾਲ।
ਯਾਰ ਦੇਖ, ਮੈਂ ਯਾਰ ਸਵੇਰੇ ਨਾ ਪੱਕਾ, ਮੈਂ ਸੱਚੀ ਸਹੁੰ ਖਲਾ ਦੇ, ਮੈਂ ਨਾ ਅੱਗੇ ਕਿ ਮੈਂ ਬਿਮਾਰ ਹੋ ਜੂ ਹੁਣ ਫੇਰ।
ਫਿਰ ਸ਼ਾਮੀ ਹੁਣ ਬਾਹਰ ਗਿਆ ਸੀ, ਨਹਾਉਣਾ ਚਾਹੀਦਾ ਨਾ।
ਕੰਬ ਇੱਕ ਰਜਾਈ ਲਾਓ ਮੇਰਾ ਭਰਾ।
ਗੱਲ ਤਾਂ Excuse me, I'm talk you.
ਜਿੱਦਾਂ ਦੇ ਆ ਪੈ ਰਿਹਾ, ਮੈਨੂੰ ਲੱਗਦਾ ਇਹਨੇ ਪਸਾਬ ਸੁਗੇ ਇਹਦੀ ਝੱਗ ਝੁੱਗੇ ਕੱਢ ਦੇਣੇ ਕੰਬਲਾਂ ਦੀ।
ਗੋਪੀ, ਦੇਖੀ, ਬਹੁਤ ਗੰਦੇ ਨਹਾਉਣਾ ਚਾਹੀਦਾ।
ਮੈਂ ਫੀਟ ਦੇਖ, ਫੀਟ ਫੀਟ, ਇੰਨੇ ਸੋਹਣੇ ਫੀਟ ਆ, ਫੀਟਾਂ ਨੂੰ ਕੀ ਹੋਇਆ? ਇਹ ਇਹ ਬਾ ਆਹੀ ਬੂਥੀ ਦੇਖ ਕੇ ਤੂੰ ਮੈਨੂੰ ਪਸੰਦ ਕੀਤਾ ਸੀ।
ਨੋ, ਪਲੀਜ਼। ਪੈਰ ਨਹੀਂ ਕਿਸੇ ਨੇ ਦੇਖੇ।
ਅੱਛਾ, ਤੂੰ ਬਹੁਤ ਮੋਰਨੀ ਬੜੀ ਫਿਰਦੀ ਹੈ, ਮੋਰਨੀ ਲੈ ਗਈ ਸੀ ਮੋਰ ਦੇ ਪੈਰ ਸੱਚੇ ਚਿੜੀ ਲੈ ਗਈ ਸੀ ਹਰਿਆ ਨਾ ਮੋਰ ਦੇ ਪੈਰ।
ਆਇਆ, ਮੇਰੇ ਪੈਰ ਬਹੁਤ ਸੋਹਣੇ ਆ। Please baby,
ਯਾਰ ਮੇਰੀ ਗੱਲ ਸੁਣ ਲਾ, ਆ ਉਹ ਇਦਾਂ ਗੰਦੀਆਂ ਗੱਲਾਂ ਨੇ।
ਬੇਬੀ, ਪਲੀਜ਼ ਨਾ ਲਾ।
ਜਿੱਦਾਂ ਦਾ ਬੈੱਡ ਤੈਨੂੰ ਮਿਲਣ ਲੱਗ ਪਿਆ ਨਾ, ਸੌਂ ਲੱਗੇ।
ਧਰਮ ਨਾਲ ਸਾਲਾ ਮੈਂ ਤਾਂ ਇੱਥੋਂ ਤਿਲਕ ਤਿਲਕ ਜਾਂਦਾ ਕੰਬਲ ਤੋਂ, ਮੈਨੂੰ ਤਾਂ ਸਾਲਾ ਸਵਾਦ ਹੀ ਉਹ ਆਉਂਦਾ।